ਚਲੋ ਦੇਖ ਲੈਨੇ ਆ, ਟਾਈਮ ਤੇ ਪਾਸ ਕਰਨਾ ਹੀ ਹੈ ਨਾ, ਕੋਈ ਗੱਲ ਨਹੀਂ, ਜਿਹੜਾ ਕਹਿੰਦੀ ਹੈ।
ਚਲ ਆਓ ਫਿਰ ਭੈਣ ਹੈ।
ਹਾਂਜੀ, ਚਲੋ।
ਮੈਂ ਕਿਹਾ ਦਿਖਾ ਦੇਵਾਂ ਤੁਹਾਨੂੰ ਮੈਂ ਕੰਮ।
ਹਾਂ, ਦਿਖਾ ਦੇ।
ਹੈਨਾ, ਕੰਮ ਦੇ ਮਾਵਾਂ ਧੀਆਂ ਰਲ ਕੇ ਕਰ ਲਿਓ ਜੇ।
ਹਾਂ।
ਤੇ ਆਪਣਾ ਮਿਹਨਤ ਕਰਨ ਦੇ ਵਿੱਚ ਕੋਈ ਮਿਹਣਾ ਨਹੀਂਗਾ। ਮਾਂ ਧੀਆਂ ਮੈਂ ਤੇ ਇਹਨੂੰ ਵੀ ਨਾਲ ਕੁੜੀ ਨੂੰ ਲਾਵੀਂ, ਤੇ ਜੇ ਪੜਾਉਣਾ ਹੋਇਆ ਤੇ ਪ੍ਰਾਈਵੇਟ ਪੜ੍ਹਾ ਲਈ, ਨਹੀਂ ਤੇ ਫਿਰ ਮੈਂ ਕੁੜੀ ਬਾਰੇ ਵੀ ਤੈਨੂੰ ਕੋਈ ਸਲਾਹ ਦਵਾਂਗੀ।
ਚਲ ਠੀਕ ਠੀਕ ਹੈ।
ਠੀਕ ਹੈ ਨਾ? ਹਾਂ।
ਚਲੋ ਵਿਖਾ ਦੋ।
ਚੱਲ ਆਵਾਜ਼ ਮਾਰ ਕੁੜੀ ਨੂੰ, ਸੰਦੀਪ।
ਹਾਂਜੀ ਚਾਚੀ ਜੀ।
ਆ ਜਾ, ਤੁਹਾਨੂੰ ਕੰਮ ਦਿਖਾ ਲਿਆ ਮੈਂ।
ਠੀਕ ਹੈ ਚਾਚੀ ਜੀ, ਆਈ ਚਲੋ।
ਆ ਜਾ।
ਹਾਂ, ਚਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਹੋ?
ਹਾਂ, ਠੀਕ ਹੈ, ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ ਹਾਂ।
ਇਹ ਨਾ ਲੈ ਕੇ ਆਈ ਸਾਂ, ਇਹ ਮੇਰੀ ਜਠਾਣੀ ਆ।
ਹਾਂਜੀ।
ਤੇ ਉਹ ਕੁੜੀ ਐ ਇਹਦੀ, ਇਹ ਮੇਰੇ ਕੋਲ ਰਹਿਣ ਆਈਆਂ ਨੇ।
ਹਾਂਜੀ।
ਉਹ ਜੇਠ ਹੈ ਨਹੀਂਗਾ ਮੇਰਾ, ਛੋਟਾ ਮੁੰਡਾ ਛੱਡਿਆ ਉੱਥੇ ਮਾਮੇ ਕੋਲ।
ਅੱਛਾ।
ਤੇ ਇਹ ਲੈ ਮੇਰੇ ਕੋਲ ਆਈਆਂ ਨੇ, ਤੇ ਕੰਮ ਦਾ ਤੁਸੀਂ ਕਿਹਾ ਸੀ ਨਾ, ਤੇ ਕੰਮ ਮੈਂ ਕਿਹਾ ਫਿਰ ਇਹਨਾਂ ਨੂੰ ਦੇ ਦਿਓ ਕੰਮ ਹੈ ਨਾ, ਕੰਮ ਕਰ ਲੈਣਗੀਆਂ।
ਠੀਕ।
ਕੰਮ ਆਪਣੇ ਘਰ ਦਾ ਕੀ ਕੀ ਹੈ?
ਬਸ ਆਹ ਕਮਰੇ ਆ ਤੇ ਇੱਧਰ ਰਸੋਈ ਆ ਤੇ ਉਹ ਕਮਰਾ ਬਰਾਂਡਾ ਤੇ ਉੱਪਰ ਆ।
ਅੱਛਾ।
ਤੇ ਵਹੁਟੀ ਤੁਹਾਡੇ ਨਾਲ ਗੱਲ ਕਰ ਲੈਂਦੀ।
ਅੱਛਾ, ਚੱਲ ਅੱਛਾ, ਕੋਈ ਨਾ।
ਹਾਂਜੀ, ਮੈਂ ਆਵਾਜ਼ ਮਾਰ ਦਿੰਦੀ।
ਹਾਂ, ਕੋਈ ਨਾ, ਬੁਲਾ ਲਓ।
ਠੀਕ ਹੈ, ਠੀਕ।
ਬੁਲਾ ਲਓ।
ਆ ਕੁੜੀ ਬੁਲਾ ਲਿਆਉਂਦੀ ਜਾ।
ਜਾ ਬੁਲਾ ਲੈ।
ਜਾ ਬੁਲਾ ਲਿਆ।
ਜਾ ਸੰਦੀਪ, ਬੁਲਾ ਲਿਆ।
ਬੁਲਾ ਲਿਆ ਭਾਬੀ ਨੂੰ ਉਹਨੂੰ ਕਹਿ ਕੇ।
ਸਤਿ ਸ਼੍ਰੀ ਅਕਾਲ ਬੇਟਾ।
ਇਹ ਕੰਮ ਵਾਸਤੇ ਬੁਲਾਈ, ਕੰਮ ਘਰ ਦਾ ਉੱਪਰ ਥੱਲੇ ਬਣਿਆ ਹੋਇਆ ਜਿਸ ਤਰ੍ਹਾਂ।
ਮੰਮੀ ਤੁਹਾਡੀ ਨੇ ਨਾ ਮੈਨੂੰ ਮਿਲਦੇ ਸੀ ਤੇ ਕਿਹਾ ਸੀਗਾ, ਕਹਿੰਦੇ ਸੀ ਵੀ ਸਾਨੂੰ ਕੰਮ ਵਾਲੀਆਂ ਦੀ ਕਰਨ ਦੀ ਨਾ ਜ਼ਰੂਰਤ ਆ।
ਹਾਂਜੀ।
ਤੇ ਇਹ ਆਪਣੇ ਘਰੇ ਮੇਰੇ ਕੋਲ ਹੀ ਇਹਨਾਂ ਨੇ ਰਹਿਣਾ।
ਠੀਕ ਠੀਕ।
ਤੇ ਫਿਰ ਮੈਂ ਲੈ ਕੇ ਆਈ ਸਾਂ।
ਹਾਂਜੀ।
ਤੇ ਕੰਮ ਕੁਮ ਤੁਸੀਂ ਇਹਨਾਂ ਨੂੰ ਸਮਝਾ ਦਿਓ ਵੀ ਕਿਹੜਾ ਕੰਮ ਆ।
ਕੰਮ ਇਦਾਂ ਹੀ ਹੈ ਕਿ ਨੀਚੇ ਕਿਚਨ ਆ ਇੱਕ, ਇੱਕ ਉੱਪਰ ਕਿਚਨ ਆ।
ਅੱਛਾ। ਅੱਛਾ।
ਜਿੰਨਾ ਨੀਚੇ ਨੀਚੇ ਪੋਰਸ਼ਨ ਆ, ਓਨਾ ਹੀ ਉੱਪਰ ਆ, ਮਤਲਬ ਕਿ ਇਹੀ ਝਾੜੂ ਪੋਚਾ ਹੈ, ਭਾਂਡੇ ਨੇ ਬਸ। ਦੋਨੋਂ ਸੇਮ ਪੋਰਸ਼ਨ ਆ, ਝਾੜੂ ਪੋਚਾ ਹੈ, ਭਾਂਡੇ ਆ ਵਗੈਰਾ, ਬਸ ਇਹੀ ਕੰਮ ਆ। ਹਾਂਜੀ।
ਅੱਛਾ, ਕੱਪੜੇ ਕੁਪੜੇ ਤੇ ਨੀ ਧੋਣੇ?
ਕੱਪੜੇ ਦੇਖ ਲਿਓ ਜੇ ਧੋ ਧੋਣੇ ਹੋਏ ਤੇ ਧੋ ਲਿਓ। ਹਾਂਜੀ।
ਅੱਛਾ, ਅਸੀਂ ਦੋਵੇਂ ਹੀ ਕਰਾਂਗੇ ਪੁੱਤ।
ਇਹ ਮਾਵਾਂ ਧੀਆਂ ਹੀ ਨੇ ਦੋਵੇਂ।
ਮਾਵਾਂ ਧੀਆਂ।
ਠੀਕ ਆ, ਹਾਂਜੀ ਹਾਂਜੀ।
ਹਾਂ, ਕੋਈ ਨਾ, ਫਿਰ ਅਹ, ਕਰ ਲਓ ਤੁਸੀਂ ਗੱਲ।
ਹਾਂਜੀ, ਕਰ ਲੈਂਦੇ।
ਅਹ, ਵਹੁਟੀ ਕਰੇਗੀ ਫਿਰ ਤੁਹਾਡੀ?
ਹਾਂਜੀ, ਇਹੀ ਕਰੂਗੀ ਗੱਲ ਤਾਂ।
ਠੀਕ ਆ, ਪੈਂਤੀ ਸੌ ਠੀਕ ਆ ਦੋਨਾਂ ਨੂੰ?
ਹੈਂ?
ਪੈਂਤੀ ਸੌ ਠੀਕ ਆ।
ਪੈਂਤੀ ਸੌ ਤੇ ਬੇਟਾ ਥੋੜਾ ਨਹੀਂ ਆ।
ਚਲੋ ਕੋਈ ਗੱਲ ਨਹੀਂ ਆਂਟੀ ਜੀ, ਕੰਮ ਕਰਵਾ ਲੈਂਦੇ ਆ, ਫਿਰ ਦੇਖ ਲਾਂਗੇ।
ਹੈਨਾ?
ਹਾਂਜੀ।
ਕੋਈ ਇਹਨਾਂ ਦਾ ਵੀ ਗੁਜ਼ਾਰਾ ਸਹੀ ਚੱਲ ਜਾਵੇ।
ਨਹੀਂ ਪੁੱਤ, ਅਸੀਂ ਦੋ ਜਾਣੇ ਹੀ ਆਏ ਆ।
ਹਾਂਜੀ, ਕੋਈ ਗੱਲ ਨਹੀਂ, ਮੈਂ ਆਪਣੇ ਹਸਬੰਡ ਨਾਲ ਗੱਲ ਕਰ ਲੂੰਗੀ। ਤੁਸੀਂ ਕੰਮ ਕਰੋ, ਫਿਰ ਕੰਮ ਦੇਖ ਕੇ ਕੋਈ ਨਹੀਂ ਦੇਖ ਲਾਂਗੇ ਕੀ ਸਿਸਟਮ।
ਮੇਰੀ ਗੱਲ ਸੁਣ ਪੁੱਤ, ਐਵੇਂ ਕੋਈ ਕੰਮ ਕਰਦਾ ਨਹੀਂ, ਇਹ ਲੋੜਾਂ ਨੇ।
ਹਾਂਜੀ।
ਲੋੜਾਂ ਨੇ ਤੇ ਘਰ ਦੀਆਂ ਤਾਂ ਹੀ, ਨਹੀਂ ਤੇ ਜਵਾਨਾਂ ਧੀਆਂ ਭੈਣਾਂ ਨੂੰ ਕੌਣ ਕੋਈ ਲੈ ਕੇ ਜਾਂਦਾ ਹੈ? ਠੀਕ ਹੈ ਨਾ? ਤੂੰ ਆਪ ਹੀ ਸਮਝਦਾਰ ਹੈ, ਪੜ੍ਹੀ ਲਿਖੀ ਹੈ ਪੁੱਤ ਤੂੰ।
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ, ਤੁਸੀਂ ਕੰਮ ਕਰੋ, ਕੋਈ ਨਹੀਂ, ਅਸੀਂ ਪੈਸੇ ਵਧਾ ਦਾਂਗੇ ਫਿਰ।
ਆ, ਚੱਲ ਕੋਈ ਗੱਲ ਨੀ, ਕੋਈ ਨਾ।
ਇਹ ਨਾ ਕੱਲ, ਅੱਜ ਤੇ ਨਹੀਂ ਆਉਂਦੀਆਂ, ਕੱਲ ਆਉਣਗੀਆਂ ਫਿਰ ਹੈ।
ਹੈਂ? ਤੇ ਵਿਖਾ ਦਵੋ ਤੁਸੀਂ।
ਕਿੰਨੇ ਕੁ ਵਜੇ ਆਉਣ?
ਆ ਜਾਣ ਸਵੇਰੇ ਅੱਠ ਕੁ ਵਜੇ ਆ ਜਾਣ।
ਚੱਲ ਠੀਕ ਹੈ, ਇਹਨਾਂ ਨੂੰ ਉਧਰ ਕਮਰੇ ਕੁਮਰੇ ਦਿਖਾ ਲਾ।
ਵਿਖਾ ਦਿਓ ਤੁਸੀਂ ਹੈਂ।
ਹਾਂਜੀ, ਆ ਜਾਓ ਨੀਚੇ।
ਠੀਕ ਹੈ, ਹਾਂਜੀ, ਚੱਲ ਦਾ ਵੇਖ ਲੈ।
ਥੱਲੇ ਦਾ ਵੇਖ ਲਓ।
ਹਾਂਜੀ।
ਅੱਛਾ, ਭਾਂਡੇ ਭੂੰਡੇ ਵੀ ਨੇ?
ਹਾਂਜੀ, ਇਹ ਕਿਚਨ ਆ।
ਵਿਖਾ ਦੇ ਸਾਰਾ। ਹਾਂ
ਅੱਛਾ।
ਹਾਂਜੀ, ਇਹ ਕਿਚਨ ਆ।
ਠੀਕ ਹੈ।
ਇੱਕ ਇਹ ਰੂਮ ਆ।
ਅੱਛਾ ਜੀ।
ਹਾਂਜੀ, ਇੱਕ ਆਹ ਰੂਮ ਆ।
ਠੀਕ ਹੈ ਪੁੱਤ, ਠੀਕ ਹੈ, ਕੋਈ ਨਾ।
ਹਾਂਜੀ, ਇੰਨਾ ਹੀ ਉੱਪਰ ਉਹ ਤੁਹਾਨੂੰ ਦਿਖਾਤਾ।
ਹਾਂ, ਉਹ ਸਾਨੂੰ ਵਿਖਾਤਾ।
ਹਾਂਜੀ।
ਚਲੋ ਠੀਕ ਹੈ, ਕੋਈ ਨਾ, ਫਿਰ ਆਪਾਂ ਨਾ ਆ ਇੱਧਰ ਸਾਰਾ ਕੁਝ ਹੈ ਨਾ, ਤੇ ਆਪਾਂ ਕੱਲ ਨੂੰ ਫਿਰ ਆ ਜਾਂਗੇ, ਠੀਕ ਹੈ?
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਆ ਜਿਓ।
ਹਾਂ, ਕੱਲ ਨੂੰ ਟਾਈਮ ਨਾਲ ਕਿੰਨੇ ਕੁ ਵਜੇ ਆਈਏ?
ਹਾਂਜੀ, ਆ ਜਿਓ, ਕੋਈ ਨਹੀਂ, ਅੱਠ ਵਜੇ ਆ ਜਿਓ ਤੁਸੀਂ।
ਚੱਲ ਠੀਕ ਹੈ, ਕੋਈ ਨਾ, ਆ ਜਾਵਾਂਗੇ, ਠੀਕ ਹੈ।
ਹਾਂਜੀ, ਠੀਕ ਆ।
ਹਾਂ, ਕੰਮ ਤੇ ਠੀਕ ਹੀ ਲੱਗਾ ਆ।
ਹਾਂ, ਨਹੀਂ ਚੱਲ ਫਿਰ ਵਧਾ ਦੇਣਗੇ ਪੈਸੇ।
ਬੰਦੇ ਵੀ ਬੰਦੇ ਹਾਂ,
ਹੁਣ ਇੱਕਦਮ ਤਾਂ ਨਹੀਂ ਨਾ ਕਹੀਦਾ ਵੀ ਮੈਨੂੰ ਇੰਨੇ ਪੈਸੇ ਮਿਲ ਜਾਣ। ਜਿਵੇਂ ਜਿਵੇਂ ਤੁਹਾਡਾ ਕੰਮ ਕਾਰ ਵੇਖਣਗੀਆਂ ਨਾ, ਇਸ ਤਰ੍ਹਾਂ ਫਿਰ ਉਹ ਬਣਾਉਂਦੀਆਂ ਜਾਂ ਆਹੋ, ਇੱਕਦਮ ਤਾਂ ਨਹੀਂ ਨਾ ਹੁੰਦਾ ਵੀ ਇੱਕਦਮ ਹੀ ਅਮ, ਪੈਸੇ ਵਧਾ ਦੇਣ।
ਬੰਦੇ ਵੀ ਠੀਕ ਹੀ। ਹਾਂ ਹਾਂ ਹਾਂ, ਠੀਕ ਹੀ ਲੱਗੇ, ਠੀਕ ਹੀ ਲੱਗੇ। ਆਹੋ ਆਹੋ, ਚੱਲ ਇਹ ਤੇ ਹੈ ਹੀ ਆ, ਕੋਈ ਨਾ।
ਆਹ ਆਹ ਜਿਵੇਂ ਕਰੋਗੀਆਂ ਨਾ, ਇਸ ਤਰ੍ਹਾਂ ਫਿਰ ਉਹ ਵਧਾ ਦੇਣਗੇ।
ਹਾਂ, ਆਹੋ, ਕੋਈ ਗੱਲ।
ਬੰਦੇ ਸਹੀ ਨੇ, ਐ ਨਹੀਂ ਹੈਗੇ ਵੀ ਮਾੜੇ ਨਹੀਂ ਹੈਗੇ।
ਆਹੋ, ਬੰਦੇ ਸਹੀ। ਨਹੀਂ ਨਹੀਂ, ਕੋਈ ਨਾ।
ਹਾਂ, ਠੀਕ ਹੈ ਨਾ।
ਹਾਂ,
ਆ ਮੈਂ ਤਾਂ ਅਗਲੀ ਗਲੀ ਤੇ ਹੈਗੀ ਆ ਨਾ ਥੋੜੇ ਜ਼ਿਆਦਾ ਦਰਖਤ ਰਹੇਗਾ।
ਹੋਰ ਫਿਰ ਭੈਣ?
ਆਹ ਵੇ ਆ ਕਿੱਡਾ ਸੋਹਣਾ ਕ- ਕਿਵੇਂ ਹੋਇਆ ਆ, ਕਿਵੇਂ ਐ ਕਿੰਨੀ ਸੋਹਣੀ ਉਹ ਬਣੀ ਹੈ।
ਆ ਚਲੋ ਕੋਈ ਨਾ, ਟਾਈਮ ਪਾਸ ਤਾਂ ਕਰਨਾ ਹੀ ਆ, ਹਨਾ।
ਆਹੋ, ਤਾਂਹੀਓ ਮੈਂ ਕਿਹਾ ਨਾ, ਮੈਂ ਕਿਹਾ ਵੀ ਚੱਲ ਬਾਹਰ ਅੰਦਰ ਜਾਣ ਨਾਲੋਂ ਨਾ ਇੱਥੇ ਹੀ ਠੀਕ ਆ।
ਹਾਂ ਹਾਂ,
ਇੱਥੇ ਤੁਸੀਂ ਕਰ ਲਿਓ ਜੀ, ਚੰਗੇ ਨੇ ਬੰਦੇ, ਮ- ਮਾੜੇ ਨਹੀਂ ਹੈਗੇ, ਚੰਗੇ ਨੇ।
ਬਾਕੀ ਅਸੀਂ ਤੇ ਭੈਣ ਇਹ ਸੋਚ ਕੇ ਤੇ ਕੋਈ ਨਹੀਂ ਸੀ ਆਏ ਬਈ ਅਸੀਂ ਆਹ ਕਰਨਾ ਕਰਾਉਣਾ ਆ।
ਆਹ ਹਾਂ, ਅੱਛਾ,
ਜੇ ਅਸੀਂ ਇਹ ਕੰਮ ਕਰਨਾ ਹੁੰਦਾ ਤੇ ਅਸੀਂ ਸਗੋਂ ਉੱਥੇ ਹੀ ਕਰ ਲੈਂਦੇ, ਤੇ ਸੋਚਿਆ ਤਾਂ ਕੋਈ ਨਹੀਂ ਸੀ।
ਨਹੀਂ ਤੇ ਚੱਲ ਫੇਰ ਵੀ ਵੇਖ ਲਾ, ਫੇਰ ਵੀ ਵੇਖ ਲਾ, ਅਜੇ ਕੀ ਹੋ ਗਿਆ ਕਿਤੇ?
ਸੋਚਿਆ ਸੋਚਿਆ ਤਾਂ ਕੋਈ ਨਹੀਂ ਸੀ, ਪਰ
ਅੱਜ ਕਿਹੜਾ ਆਪਾਂ ਉਹਨਾਂ ਕੋਲ ਕੁਛ ਲੈ ਕੇ ਖਾ ਲਈਏ ਹੈਂ।
ਲੈ ਕੇ ਤੇ ਨਹੀਂ ਖਾ ਲਿਆ ਭੈਣੇ।
ਹਾਂ ਹਾਂ,
ਇਹ ਗੱਲ ਆ ਵੀ ਹੁਣ ਤੈਨੂੰ ਪਤਾ ਹੀ ਆ, ਕੁੜੀ ਆ ਨਾਲ ਜਵਾਨ।
ਕਾਹਦਾ? ਆਹੋ, ਇਹ ਤੇ ਹੈ ਨਹੀਂ, ਜੇ ਤੂੰ ਕਹਿੰਦੀ ਹੈ ਨਾ ਵੀ ਸਾਡੇ ਪਿੰਡ ਅਸੀਂ ਕਰ ਲਾਂਗੀਆਂ, ਤੇ ਤੂੰ ਪਿੰਡ ਚਲੀ ਜਾ।
ਨਹੀਂ ਤਾਂ ਹਾਂ, ਅਸੀਂ ਤੇ ਤੇਰੇ ਤੇ ਆਏ ਸੀਗੇ ਆਸ ਰੱਖ ਕੇ।
ਨਹੀਂ ਹਾਂ, ਦੱਸ, ਮੇਰੇ ਤੇ ਮੇਰੇ ਤੇ ਤੁਸੀਂ ਆਏ ਸੀਗੇ ਤੇ ਸਾਰਾ ਕੁਝ ਮੇਰੇ ਤੇ ਪਿਆ।
ਹਾਂ, ਤੇ ਫਿਰ ਸਾਨੂੰ ਤੇ ਆਇਆਂ ਨੂੰ ਅੱਠ ਦਿਨ ਹੋਏ ਨੇ ਸਾਰੇ ਹੀ।
ਹਾਏ, ਅਰੇ ਰਹਿਣ ਨੂੰ ਤੁਹਾਨੂੰ ਘਰ ਦੇ ਦੂੰਗੀ, ਮੇਰੇ ਕੋਲ ਰਹੀ ਜਾਇਓ ਜੇ।
ਹਾਂ,
ਤੇ ਕੰਮ ਤੇ ਅੜੀਏ ਤੁਸੀਂ ਤੁਹਾਨੂੰ ਕਰਨਾ ਹੀ ਪੈਣਾ, ਰੋਟੀ ਪਾਣੀ ਇੱਥੋਂ ਖਾਈ ਜਾਇਓ। ਆਪਣਾ ਤੁਹਾਡਾ ਉੱਪਰ ਦਾ ਖਰਚਾ ਤਾਂ ਤੁਸੀਂ ਕਰਨਾ ਹੀ ਹੈ ਨਾ, ਕੁੜੀ ਤੇ ਕਰਨਾ।
ਰੋਟੀ ਪਾਣੀ
ਕੁੜੀ ਨੇ ਤੈਨੂੰ ਕਿਹਾ ਸੀਗਾ ਖੋਲ ਗੇਟ। ਚੱਲ ਚੱਲ।
ਕੀ ਆ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਕਿ ਮੈਂ ਜਵਾਨ ਧੀ ਕਿੱਧਰ ਲਈ ਫਿਰਾਂਗੀ, ਹੈਨਾ, ਤੇ ਮੈਂ ਇਕੱਲੀ ਕਰ ਲੈਂਦੀ।
ਹਾਂ ਹਾਂ,
ਠੀਕ ਆ? ਤੇ ਇਹ ਜਿਹੜੇ ਤੂੰ ਇਹ ਕੁੜੀ ਹੈ ਤੇ ਇਹ ਤੇਰੇ ਘਰੇ ਕਰ ਲੈਂਦੀ, ਤੂੰ ਉਹ ਦੂਜੀ ਕੁੜੀ ਨੂੰ ਵੀ ਤੇ ਪੈਸੇ ਦਿੰਦੀ ਸੈਂ ਕੰਮ ਕਰਾਉਂਦੇ ਆ, ਤੇ ਉਹੀ ਤੂੰ ਪੈਸੇ ਇਹਨੂੰ ਦੇ ਦੀ।
ਅੱਛਾ। ਹਾਂ ਹਾਂ। ਨਹੀਂ, ਤੁਹਾਨੂੰ ਬਾਹਰ ਤੁਸੀਂ ਕਰੋਗੀਆਂ ਤਾਂ ਠੀਕ ਰਹੋਗੀਆਂ, ਮੇਰੇ ਘਰ ਕਰੋਗੀਆਂ ਤਾਂ ਘਰ ਜਾ ਕੇ ਤੁਸੀਂ ਗੱਲਾਂ ਬਣਾਉਣੀਆਂ, ਲੈ ਪੈਸੇ ਕਰਨ ਦੀ ਦਿੰਦੀ, ਕੰਮ ਕਰਨ ਦੀ ਸੀ ਤੇ ਪੈਸੇ ਦੇਣੇ ਕਰਾਉਂਦੀ ਸੀ ਮੇਰੀ ਕੁੜੀ ਕੋਲੋਂ, ਆਂਜ ਆ ਉਹ ਆ ਮੇਰੇ ਕੋਲ ਆਉਂਦੀ ਸੀ।
ਨਹੀਂ, ਉਹ ਗੱਲ ਕੋਈ ਨਹੀਂ ਗੀ ਪੱਗੋ, ਉਹ ਗੱਲ ਕੋਈ ਨਹੀਂ ਗੀ।
ਇਹ ਕੱਲ ਗੱਲਾਂ ਨਿਕਲਣੀਆਂ ਨੇ।
ਹੁਣ ਵੇ ਮੇਰੀ ਗੱਲ ਸੁਣ, ਘਰ ਬਾਰ ਮੇਰਾ ਉੱਥੇ ਵੀ ਹੈਗਾ ਆ, ਘਰ ਬਾਰ ਹੈਗਾ ਆ, ਡੇਢ ਕਿੱਲਾ ਜ਼ਮੀਨ ਆ, ਡੇਢ ਕਿੱਲਾ ਜ਼ਮੀਨ ਆ।
ਆਹੋ। ਹਾਂ।
ਤੇ ਹੁਣ ਮੈਂ ਕਹਿੰਦੀ ਆ ਵੀ ਡੇਢ ਕਿੱਲੇ ਜਿਹੜਾ ਜ਼ਮੀਨ ਆ ਨਾ, ਉਹਦਾ ਮੈਂ ਬੈ ਨਾ ਕਰਾਂ ਤੇ ਮੈਂ ਠੇਕਾ ਲਵਾਂ ਤੇ ਮੈਂ ਜਮ੍ਹਾਂ ਕਰਾਈ ਜਾਵਾਂ।
ਹੂੰ।
ਹੈ ਇਹਦਾ ਵਿਆਹ ਕਰ ਦਾਂਗੇ ਤੇ ਉਹਦੀ ਪੜ੍ਹਾਈ ਤੇ ਲਾ ਦਾਂਗੇ ਮੁੰਡੇ ਦੀ, ਹੈਨਾ?
ਤੇ ਫਿਰ ਮਿਹਨਤ ਕਰੋ।
ਤੇ ਘਰ ਬਾਰ ਤੇ ਹੈ- ਹੈਗਾ ਹੀ ਆ।
ਨਹੀਂ, ਘਰ ਬਾਰ ਹੈਗਾ ਆ ਤੇ ਤੂੰ ਇਹ ਕਹਿੰਦੀ ਹੈ ਵੀ ਜਮਾ ਕਰਾਂ। ਜੇ ਤੁਸੀਂ ਨਹੀਂ ਨਾ ਕੰਮ ਕਾਰ ਕਰਨਾ ਵੀ ਮੇਰੀ ਧੀ ਜਵਾਨ ਹੈ, ਮੈਂ ਕਿਤੇ ਨਹੀਂ ਲੈ ਕੇ, ਠੇਕਾ ਲੈ ਤੇ ਬਹਿ ਕੇ ਖਾ ਕਰ।
ਠੇਕਾ ਖਾ ਲਿਆ ਤੇ ਫਿਰ ਮੈਂ ਕੀ ਕਰਾਂਗੀ?
ਨਾ ਤੇ ਫੇਰ ਵੇਖੀ ਜਾਊਗੀ ਵਿਆਹ ਸ਼ਾਦੀ ਦਾ, ਫੇਰ ਵੇਖੀ ਜਾਊ।
ਹੈ ਤੇ ਮੈਂ ਤੇ ਇਹ ਗੱਲ ਕਹਿੰਦੀ ਸੀ ਵੀ ਚੱਲ ਸਾ, ਮੈਂ ਕਹਿੰਦੀ ਸੀ ਵੀ ਉਹ ਗੱਲ ਹੋ ਜਾਂਦੀ ਤੇ ਤੂੰ ਇਹਦੀ ਪੜ੍ਹਾਈ ਤੇ ਕਰਵਾ ਦਿੰਦੀ।
ਕੁਛ ਮਾਮੇ ਕਰ ਦੇਣਗੇ, ਕੁਛ ਸਾਰੇ ਮਦਦ ਕਰ ਦੇਣਗੇ। ਨਹੀਂ ਬਈ, ਮੇਰੇ ਚ ਗੁੰਜਾਇਸ਼ ਨਹੀਂ ਹੈਗੀ, ਮੇਰੇ ਚ ਗੁੰਜਾਇਸ਼ ਨਹੀਂ ਹੈਗੀ, ਮੈਂ ਨਹੀਂ ਕਰਾ ਸਕਦੀ।
ਇਹਨੂੰ ਮੈਂ ਜਵਾਕੜੀ ਨਿਆਣੀ ਨੂੰ ਕਿੱਧਰ ਲਈ ਫਿਰਾਂ ਨਾਲ ਨਾਲ?
ਨਹੀਂ, ਨਾਲ ਲੈ ਕੇ ਜਾ, ਆਪਣੇ ਘਰ ਚਲੀ ਜਾ, ਆਪਣੇ ਘਰ ਜਾ ਤੇ ਠੇਕਾ ਕਰ ਲੈ ਤੇ ਖਾ, ਤੇ ਤੂੰ ਕਿਧਰੇ ਥੋੜਾ ਬਹੁਤਾ ਕਰ ਲਈ ਤੇ ਇਹਨੂੰ ਘਰੇ ਰਹਿਣ ਦਿਆ ਕਰ।
ਜੇ ਤੂੰ ਕਵੇਂ ਨਾ ਕਿ ਵੀ ਮੇਰੇ ਪੈਸਿਆਂ ਤੇ ਅੱਖ ਰੱਖਦੇ ਨੇ ਤੇ ਉਹਨੂੰ ਮੈਂ ਮੇਰਾ ਫ੍ਰੀ ਨਹੀਂ ਕਰ ਸਕਦੇ, ਕਹਿੰਦੇ ਨੇ ਜਿਹੜਾ ਉਹਨੂੰ ਤੂੰ ਦਿੰਦੀ ਸਾ ਤੇ ਇਹਨੂੰ ਦੇ ਦੀ, ਉਹ ਗੱਲ ਕੋਈ ਨਹੀਂ ਗੀ। ਮੈਂ ਵੈਸੇ ਕਹਿੰਦੀ ਵੀ ਉਹਨੂੰ ਵੀ ਤੇ ਦੇਣੀ ਹੈ ਤੇ ਚੱਲ ਇਹਨੂੰ ਵੀ ਦੇ ਦੀ।
ਨਹੀਂ ਭਾਈ, ਮੇਰੇ ਨਿਆਣੇ ਨਹੀਂ ਮੰਨਦੇ ਇਸ ਗੱਲਾਂ। ਨਿਆਣੇ ਕਹਿੰਦੇ ਮੰਮੀ ਕੱਲ ਨੂੰ ਫੇਰ ਤੈਨੂੰ ਇਹਨਾਂ ਨੇ ਇਸ ਤਰ੍ਹਾਂ ਹੀ ਕਹਿਣਾ, ਤੇ ਤੂੰ ਇਹਨਾਂ ਨੂੰ ਬਾਹਰ ਰੱਖ ਲੈ ਘਰ ਤੇ ਬਾਹਰ ਕਹਿ ਚਾਚੀ ਨੂੰ ਕਰ ਲਵੇ, ਤਾਈ ਨੂੰ।
ਸੰਦੀਪ ਠੀਕ ਆ?
ਚਲੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਮੰਮੀ।
ਤੈਨੂੰ ਕਿਵੇਂ ਲੱਗਾ? ਜਵਾਨ ਧੀ ਤੂੰ ਨਾਲ ਹੋਣਾ, ਤੂੰ ਤਾਂ ਜਦ ਕਹਿੰਦੀ ਆ ਮੈਨੂੰ ਪੜਾਉਣਾ ਆ ਤਾਂ ਮੈਂ ਅਫਸਰ ਬਣਾਉਣੀ ਆ ਤੇ ਆਹ ਕਰੂਗੀ ਤੇ ਉਹ ਕਰੂਗੀ, ਤੇ ਉਦੋਂ ਜਵਾਨ ਧੀ ਕੀ ਕਰੂਗੀ? ਉਦੋਂ ਕੀ ਕਰੂਗੀ ਜਵਾਨ ਧੀ? ਤੂੰ ਨਾਲ ਜਾਣਾ ਹੁਣ, ਤੈਨੂੰ ਤੂੰ ਨਾਲ ਹੋਣਾ ਹੈ। ਚੰਗਾ ਘਰ ਤੁਹਾਨੂੰ ਦਿਖਾਇਆ ਆ, ਨਾਲ ਤੂੰ ਹੋਣਾ ਤਾਂ ਤੂੰ ਕਹਿੰਦੀ ਮੇਰੀ ਜਵਾਨ ਧੀ ਕਰੂਗੀ। ਮਿਹਨਤ ਦਾ ਕੀ?
ਚਲੋ ਕੱਟਣੀ ਪੈਣੀ ਆ ਪੁੱਤ ਸੰਦੀਪ, ਕੱਟਣੀ ਪੈਣੀ ਆ।
ਕੋਈ ਹਾਂਜੀ, ਕੋਈ ਨਾ ਮੰਮੀ।
ਹੈਂ?
ਕੋਈ ਨਾ, ਕਰ ਲਾਂਗੇ ਆਪਾਂ ਕੱਲ ਚਲੇ ਜਾਵਾਂਗੇ ਉੱਧਰ।
ਤੂੰ ਨਹੀਂ ਸਲਾਹ ਦੇ ਸਕਦੀ?
ਕੋਈ ਨਾ, ਮੈਂ ਨਾ ਮੈਂ ਨਾ ਉਧਰੋਂ ਪੈਸੇ ਲੈ
ਨਹੀਂ, ਕੋਈ ਨਾ ਚਾਚੀ ਜੀ, ਅਸੀਂ ਕੱਲ ਚਲੇ ਜਾਵਾਂਗੇ ਉੱਧਰ ਕੰਮ ਕਰਨ।
ਮਾਂ ਨੂੰ ਕਹੋ ਵੀ ਮੈਨੂੰ ਕੀ, ਤੂੰ ਮਾਂ ਦੇ ਨਾਲ ਜਾਣਾ।
ਹਾਂਜੀ, ਕੋਈ ਨਾ, ਚਲੇ ਜਾਵਾਂਗੇ ਕੱਲ ਨੂੰ ਮੰਮੀ।
ਨਾ ਤੇ ਫਿਰ ਤੇਰਾ ਘਰ ਇਹ ਆ ਕੇ ਤੇਰਾ ਘਰ ਦਾ ਤਾਂ ਨਹੀਂ ਨਾ ਕਰ ਸਕਦੇ ਅਸੀਂ, ਤੇਰੇ ਘਰ ਦਾ ਤਾਂ ਨਹੀਂ ਨਾ ਹੀ ਕਰ ਸਕਦੀ ਆ ਕੇ। ਉਧਰੋਂ ਆਵੇ ਤੇ ਫਿਰ ਤੂੰ ਖਲਾਰਾ ਪਾਇਆ ਹੋਵੇ ਭੈਣੇ ਭੱਗੋ, ਤੇ ਉਹ ਤੇਰੇ ਘਰ ਦਾ ਵੀ ਅਸੀਂ ਕਰਾਂਗੇ।
ਮੇਰੇ ਘਰ ਦਾ ਤੁਸੀਂ ਕੀ ਕਰਨਾ? ਮੇਰਾ ਕਿਹੜਾ ਖਲਾਰਾ ਹੈ? ਕਿਹੜਾ ਮੇਰਾ ਖਲਾਰਾ? ਨਿਆਣੇ ਮੇਰੇ ਬਾਹਰ ਨੇ ਤੇ ਤੁਸੀਂ ਕੀ ਕਰਨਾ? ਮੈਂ ਤੁਹਾਨੂੰ ਘਰ ਘਰ ਲੈ ਦੇਣੀ ਹੈ, ਕਿਰਾਇਆ ਦਵੋ।
ਅੱਛਾ ਚੱਲ ਕੋਈ ਨਾ, ਅਸੀਂ ਇਹ ਮੈਂ ਸਮਝ ਗਈ ਇਹਦੀ ਗੱਲ, ਕੋਈ ਨਾ ਕਰ ਦਿਆ ਕਰਾਂਗੇ, ਇਹਦਾ ਵੀ ਕਰ ਦਿਆ ਕਰਾਂਗੇ, ਕੋਈ ਨਾ।
ਨਹੀਂ, ਤੂੰ ਮੇਰੇ ਘਰ ਦਾ ਕਹਿ ਦੇਂਗੀ, ਮੈਂ ਤੈਨੂੰ ਘਰ ਦਾ ਕਿਹਾ? ਮੇਰੇ ਘਰ ਤੋਂ ਕੁੜੀ ਆਉਂਦੀ ਆ, ਕੰਮ ਕਰਦੀ ਆ ਸਾਰਾ। ਨਿਆਣੇ ਮੇਰੇ ਨਹੀਂ ਘਰ ਹੈਗੇ ਤੇ ਮੈਂ ਸਾਰਾ ਦਿਨ ਇਕੱਲੀ ਘਰ, ਤੇ ਮੇਰੇ ਘਰ ਦਾ ਕੀ ਕੰਮ ਹੈ? ਜਿਹੜਾ ਤੁਸੀਂ ਖਾਓ ਪੀਓਗੀਆਂ, ਕੱਪੜਾ ਲੀੜਾ ਧੋ ਮਾਂਜੋਗੀਆਂ, ਉਹ ਤੇ ਤੁਸੀਂ ਆਪਣਾ ਕਰਨਾ ਹੀ ਹੈ। ਖਾਓ ਪੀਗੀਆਂ, ਭਾਂਡਾ ਛਾਨਾ ਨਹੀਂ ਧੋਣਾ? ਨਹਾਓ ਧੋ ਗਈਆਂ, ਬਾਥਰੂਮ ਨਹੀਂ ਸਾਫ਼ ਕਰਨਾ?
ਚੱਲ ਵੇਖ ਲੈਨੇ ਆ, ਜੇ ਤੇ ਉਹਨਾਂ ਨੇ ਸਾਨੂੰ ਚੰਗੀ ਤਰ੍ਹਾਂ ਕਰ ਲਿਆ, ਹੁਣ ਜਾਣਾ ਹੀ ਆ ਉਧਰ, ਰੋਜ਼ ਆਇਆ ਹੀ ਕਰਨਾ ਹੈ, ਤਾਂ ਠੀਕ ਆ, ਨਹੀਂ ਤੇ ਫਿਰ ਕੋਈ ਗੱਲ ਨਹੀਂ, ਅਸੀਂ ਵਾਪਸ ਚਲੇ ਜਾਂਗੇ।
ਹਾਂਜੀ।
ਕੋਈ ਨਾ, ਜਿਹੜੀ ਆਸ ਅਸੀਂ ਰੱਖੀ ਸੀ ਉਹ ਗੱਲ ਨਹੀਂ ਬਣੀ, ਤੇ ਉਸ ਅਸੀਂ ਜਿਹੜਾ ਇੱਥੇ ਕਰਨਾ ਉੱਥੇ ਕਰਕੇ ਖਾ ਲਵਾਂਗੇ।
ਹਾਂਜੀ, ਕੋਈ ਨਾ।
ਹਾਂ, ਇਹ ਤੁਹਾਡੀ ਸਹੀ ਗੱਲ ਹੈ, ਸਹੀ ਗੱਲ ਹੈ।
ਅਸੀਂ ਚਲੇ ਜਾਵਾਂਗੇ।
ਚਲੇ ਨਾ ਜਾਇਓ ਜੇ ਤੁਸੀਂ ਉੱਥੇ, ਆਪਣੇ ਘਰ ਤੁਹਾਡਾ ਹੈਗਾ ਘਰ ਨਹੀਂ, ਘਰ ਚ ਆਪਣਾ ਘਰ ਦਾ ਵੇਖਿਓ ਜੀ ਜਾ ਕੇ ਖਲਾਰਾ।
ਚਲੋ ਕੋਈ ਨਾ ਫਿਰ, ਹੈਂ, ਠੀਕ ਹੈ।
ਕੋਈ ਨੀ।
ਹੁਣ ਤੇ ਸਵੇਰ ਦਾ ਅਸੀਂ ਤੇ ਭੈਣੇ ਕੁਝ ਖਾਦਾ ਵੀ ਕੋਈ ਨੀ ਗਾ।
ਬਣਾ ਲਓ ਤਾਂ ਖਾ ਲਓ, ਕੁੜੀ ਨੂੰ ਕਹੋ
ਚਲੋ ਠੀਕ ਹੈ ਮੰਮੀ।
ਇਹ ਤੇ ਵਿਚਾਰੀ ਕਰੇਗੀ।
ਬਣਾਵੇ, ਤੈਨੂੰ ਦੇਵੇ ਖਾਣ ਨੂੰ।
ਮੈਂ ਉੱਠਦੀ ਹਾਂ, ਕੁਛ ਬਣਾ ਲਾਂਗੀ।
ਹਾਂ, ਜਾ ਨਹੀਂ ਕਰ ਲਾ, ਜਾ ਕਰ ਲਾ।